ਉਹ ਐਵੇਂ ਨਹੀਂ ਲੋਕੀ ਆਂਦੇ ਵੀ ਘਰ, ਉਹ ਕਹਿੰਦਾ ਨਾ, ਬੰਦਾ ਲਾਈ ਲੱਗ ਨਾ ਹੋਵੇ ਤੇ ਚੰਦਰਾ ਗਵਾਂਢ ਮਾੜਾ। ਤੇ ਇਹ ਕਹਾਵਤਾਂ ਐਵੇਂ ਨਹੀਂ ਬਣੀਆਂ। ਜਿਹੜੀਆਂ ਗੱਲਾਂ ਹੁੰਦੀਆਂ ਨਾ ਸਾਡੀ ਜ਼ਿੰਦਗੀ 'ਚ, ਇਹਨਾਂ ਨੂੰ ਸਾਨੂੰ ਸਿੱਖਣ ਲਈ ਬੜਾ ਕੁਝ ਮਿਲਦਾ ਹੈ, ਸੇਧ ਮਿਲਦੀ ਹੈ। ਕਹਿੰਦਾ ਜੇ ਨੈਗੇਟਿਵ ਗੱਲਾਂ ਹੁੰਦੀਆਂ ਹੈ ਤੇ ਸਾਨੂੰ ਨੈਗੇਟਿਵ ਕੰਮ ਕਰਨ ਦਾ ਤਰੀਕਾ ਮਿਲਦਾ। ਉਹ ਕਹਿੰਦਾ ਦਾਰੂ ਪੀਣੀ ਹੈ ਤਾਂ ਉਹ ਵੀ ਸਾਨੂੰ ਕੋਈ ਦੱਸਦਾ ਹੈ ਵੀ ਇਹ 'ਚ ਪਾਣੀ ਇੱਦਾਂ ਪਾਈ, ਕੋਈ ਤੁਹਾਨੂੰ ਕਹੂਗਾ ਜੂਸ ਨਾ ਪੀ, ਕੋਈ ਤੁਹਾਨੂੰ ਕਹੂਗਾ ਕਿਸੇ ਚੀਜ਼ ਨਾ ਪੀ। ਤੋ ਮਤਲਬ ਅਸੀਂ ਜੇ ਮਾੜੀ ਸਾਡੀ ਸੋਚ ਜਿਹੜੀ ਹੁੰਦੀ ਨਾ, ਉਹਦੇ ਵਿੱਚ ਨੈਗੇਟਿਵ ਤੇ ਪੋਜ਼ੀਟਿਵ ਦੋਵੇਂ ਚੀਜ਼ਾਂ ਹੁੰਦੀਆਂ। ਜੇ ਸਾਨੂੰ ਨੈਗੇਟਿਵ ਗੱਲਾਂ ਸੁਣਨ ਨੂੰ ਮਿਲ ਜਾਣ, ਫਿਰ ਅਸੀਂ ਨੈਗੇਟਿਵ ਤਰੀਕੇ ਨਾਲ ਚੱਲ ਪੈਂਦੇ ਹਾਂ। ਜੇ ਸਾਨੂੰ ਪੋਜ਼ੀਟਿਵ ਗੱਲਾਂ ਮਿਲ ਜਾਣ, ਫਿਰ ਅਸੀਂ ਪੋਜ਼ੀਟਿਵ ਹੋ ਜਾਂਦੇ ਹਾਂ। ਤੁਸੀਂ ਵੇਖੋ, ਜਦੋਂ ਅਸੀਂ ਸ਼ਮਸ਼ਾਨ ਘਾਟ ਜਾਵਾਂਗੇ, ਕੋਈ ਮਰਗ ਵੇਖਾਂਗੇ, ਦੋ ਮਿੰਟ ਲਈ ਅਸੀਂ ਸੋਚਾਂਗੇ ਯਾਰ ਕੋਈ ਫਾਇਦਾ ਨਹੀਂ ਜ਼ਿੰਦਗੀ ਦਾ, ਅਸੀਂ ਮਰ ਜਾਣਾ। ਕਿਸੇ ਵਿਆਹ 'ਤੇ ਜਾਵਾਂਗੇ, ਅਸੀਂ ਸੋਚਾਂਗੇ ਕਾਸ਼ ਸਾਡਾ ਵਿਆਹ ਇਹ ਤੋਂ ਵਧੀਆ ਹੋਵੇ। ਕਿਤੇ ਵੀ ਜਾਵਾਂਗੇ, ਮੰਨ ਲਓ ਜੇ ਕੋਈ ਚੀਜ਼ ਪੱਬ ਜਾਂਦੇ ਹਾਂ ਜਾਂ ਕਿਤੇ ਸਮਾਨ ਲੈਣ ਜਾਂਦੇ ਹਾਂ, ਉੱਥੇ ਜਾ ਕੇ ਸਾਡੀਆਂ ਤ੍ਰਿਸ਼ਨਾ ਜਾਗਦੀਆਂ ਵੀ ਅਸੀਂ ਵੱਧ ਤੋਂ ਵੱਧ ਚੀਜ਼ਾਂ ਲੈਣੀਆਂ। ਤੋ ਮੇਰੇ ਕਹਿਣ ਦਾ ਭਾਵ ਹੈ, ਜਿਹੜੇ ਲੋਕ ਗੱਲਾਂ 'ਚ ਪੈ ਜਾਂਦੇ ਨਾ, ਉਹ ਲਾਈਫ 'ਚ ਕਾਮਯਾਬ ਨਹੀਂ ਹੁੰਦੇ। ਹਮੇਸ਼ਾ ਆਪਣੇ ਕੰਮ 'ਚ ਪਾਓ। ਕੰਮ ਦਾ ਮਤਲਬ ਹੈ ਵੀ ਜਿਹੜਾ ਤੁਸੀਂ ਕੰਮ ਕਰ ਰਹੇ ਜੇ, ਉਹ ਤੁਸੀਂ ਸਿੱਖਣਾ। ਜੇ ਤੁਸੀਂ ਪਰਿਵਾਰ ਚਲਾਉਣਾ, ਤੁਸੀਂ ਪਰਿਵਾਰ ਬਾਰੇ ਸੋਚਣਾ ਹੈ। ਲੋਕਾਂ ਦੀਆਂ ਗੱਲਾਂ ਤੇ ਫੁਕਰੇਬਾਜ਼ੀ 'ਚ ਨਹੀਂ ਪੈਣਾ। ਤੇ ਗੱਲਾਂ ਸਾਡੇ ਘਰ ਨੂੰ ਵੀ ਖਰਾਬ ਕਰ ਦਿੰਦੀਆਂ ਜੇ ਤੇ ਸਾਡੀ ਜ਼ਿੰਦਗੀ ਨੂੰ ਵੀ ਖਰਾਬ ਕਰ ਦਿੰਦੀਆਂ ਜੇ। ਤੋ ਲਾਈ ਲੱਗ ਨਾ ਬਣਿਆ ਕਰੋ। ਮੰਨ ਲਓ ਕਿਸੇ ਨੇ ਕਿਹਾ ਨਸ਼ੇ ਨਾਲ ਆਹ ਹੁੰਦਾ ਏ, ਉਹ ਹੁੰਦਾ ਏ, ਤੇ ਜੇ ਉਹ ਹੁੰਦਾ ਏ ਤਾਂ ਪਹਿਲਾਂ ਵੇਖੋ ਉਹਦੇ ਨੂੰ ਉਹਨੂੰ ਮਿਲਿਆ ਏ? ਉਹਨੂੰ ਵੀ ਕਦੀ ਨਹੀਂ ਮਿਲਿਆ ਹੋਊਗਾ। ਕੰਮ ਕਰਨਾ ਹੀ ਕੰਮ ਆਉਂਦਾ ਏ। ਜਦੋਂ ਜਦੋਂ ਤੁਸੀਂ ਕੰਮ ਕਰਦੇ ਜੇ, ਉਹਦੇ ਨਾਲ ਸਾਡੀ ਜ਼ਿੰਦਗੀ ਚੱਲਦੀ। ਦੋ ਹੀ ਚੀਜ਼ਾਂ ਨਾਲ ਸਾਡੀ ਜ਼ਿੰਦਗੀ ਚੱਲਦੀ, ਇੱਕ ਕੰਮ ਨਾਲ ਤੇ ਇੱਕ ਪਰਿਵਾਰ ਨਾਲ। ਇਹ ਤੋਂ ਬਾਕੀ ਜਿਹੜਾ ਗਿਆਨ ਹੈ ਉਹ ਫੁਕਰਬਾਜ਼ੀ ਦਾ ਹੈ। ਤੇ ਫੁਕਰਬਾਜ਼ੀ ਦਾ ਗਿਆਨ ਕੀ ਹੁੰਦਾ? ਤੂੰ ਆਹ ਕਰੀਂ, ਘਰਦਿਆਂ ਨੂੰ ਇੱਦਾਂ ਡਰਾਈ, ਘਰਦਿਆਂ ਨਾਲ ਆਹ ਕਰੀਂ, ਉਹ ਹੈਗਾ ਓਪੀਨੀਅਨ। ਤੋ ਹਰ ਇੱਕ ਦੀ ਚੀਜ਼ ਦਾ ਓਪੀਨੀਅਨ ਵੱਖਰਾ ਵੱਖਰਾ ਹੈ। ਉਹ ਕਹਿੰਦਾ ਨਾ, ਕੋਈ ਬੰਦਾ ਬੋਤਲ ਨਾਲ ਡਿੱਗ ਪੈਂਦਾ ਤੇ ਕੋਈ ਦੋ ਨਾਲ ਨਹੀਂ ਡਿੱਗਦਾ। ਉੱਦਾਂ ਹੀ ਹਰ ਇੱਕ ਬੰਦੇ ਦਾ ਸਰੀਰ ਵੱਖਰਾ ਵੱਖਰਾ, ਸੋਚ ਵੱਖਰੀ ਵੱਖਰੀ, ਵਿਚਾਰ ਵੱਖਰੇ ਵੱਖਰੇ। ਤੇ ਮੇਰੇ ਇਹ ਕਹਿਣ ਦਾ ਭਾਵ ਹੈ, ਜਦੋਂ ਕਿਸੇ ਦੀ ਗੱਲ ਸੁਣਦੇ ਹੁੰਦੇ ਸੀ ਨਾ, ਤਾਂ ਉਹਨੂੰ ਸਮਝਿਆ ਕਰੋ ਵੀ ਇਹਦਾ ਸਾਡੀ ਜ਼ਿੰਦਗੀ 'ਚ ਕੋਈ ਲੈਣਾ ਦੇਣਾ ਹੈਗਾ ਹੈ। ਜਿਵੇਂ ਗਾਣੇ ਆ, ਗਾਣਿਆਂ ਦਾ ਸਾਡੀ ਜ਼ਿੰਦਗੀ 'ਚ ਕੋਈ ਲੈਣਾ ਦੇਣਾ ਨਹੀਂ ਹੈਗਾ। ਕਦੀ ਗਾਏ ਆਪਣੀ ਘਰ ਦੀ ਨਾ? ਫਿਰ ਤੇ ਫਿਰ ਵੀ ਸਭ ਤੋਂ ਜ਼ਿਆਦਾ ਗਾਣੇ ਸੁਣਦੇ ਆ ਤੇ ਸਭ ਤੋਂ ਜ਼ਿਆਦਾ ਸਿੰਗਰਾਂ ਨੂੰ ਪੈਸੇ ਮਿਲਦੇ ਆ, ਜਦ ਕਿ ਸਾਡਾ ਜ਼ਿੰਦਗੀ 'ਚ ਉਹਨਾਂ ਦੇ ਕੋਈ ਲੈਣਾ ਦੇਣਾ ਨਹੀਂ। ਤੇ ਉਹ ਗਾਣੇ ਵੇਖ ਲਓ ਨੈਗੇਟਿਵ ਗਾਉਂਦੇ। ਕਿਉਂ ਗਾਉਂਦੇ? ਕਿਉਂਕਿ ਸਾਡੇ ਅੰਦਰ ਸਭ ਤੋਂ ਜ਼ਿਆਦਾ ਨੈਗੇਟਿਵ ਥਿੰਕਿੰਗ ਹੁੰਦੀ ਹੈ। ਪੋਜ਼ੀਟਿਵ ਗਾਣਾ ਹੀ ਨਹੀਂ ਸੁਣਾਂਗੇ। ਮੰਨ ਲਓ ਬਾਣੀ ਲੱਗੀ ਹੋਵੇ, ਆਪਾਂ ਨਹੀਂ ਸੁਣਾਂਗੇ, ਕਿਉਂਕਿ ਸਾਡੇ ਅੰਦਰ ਨੈਗੇਟਿਵਪਨ ਜ਼ਿਆਦਾ ਹੈ। ਸਾਨੂੰ ਨੈਗੇਟਿਵ ਗੱਲਾਂ ਹਮੇਸ਼ਾ ਵਧੀਆ ਲੱਗਣਗੀਆਂ। ਮਾਂ ਪਿਓ ਹਮੇਸ਼ਾ ਕੰਮ ਦੀ ਗੱਲ ਕਰਦੇ, ਸਾਨੂੰ ਵਧੀਆ ਨਹੀਂ ਲੱਗਦੇ। ਯਾਰ ਦੋਸਤ ਮਾੜੀਆਂ ਗੱਲਾਂ, ਲੜਾਈ ਤੇ ਚੱਲੀਏ, ਆਹ ਚੱਲੀਏ, ਸਾਨੂੰ ਵਧੀਆ ਲੱਗਦੇ, ਕਿਉਂਕਿ ਸਾਡੇ ਅੰਦਰ ਨੈਗੇਟਿਵਪਨ ਹੁੰਦਾ ਹੈ। ਤੋ ਨੈਗੇਟਿਵਪਨ ਤੁਹਾਨੂੰ ਦਬਾ ਕੇ ਰੱਖਣਾ ਪੈਣਾ ਹੈ, ਉਹਨੂੰ ਕੰਟਰੋਲ ਕਰਨਾ ਪੈਂਦਾ ਜੀ। ਠੀਕ ਹੈ, ਗੱਡੀ ਦੀ ਸਪੀਡ ਹੁੰਦੀ ਹੈ ਇੱਕ ਸੌ ਅੱਸੀ ਤੱਕ, ਪਰ ਸਾਨੂੰ ਪਤਾ ਹੁੰਦਾ ਨਾ ਵੀ ਅਸੀਂ ਸੌ ਤੋਂ ਤਾਂ ਨਹੀਂ ਚਲਾਣੀ, ਸਾਡਾ ਐਕਸੀਡੈਂਟ। ਉੱਦਾਂ ਹੀ ਉਹ ਜਿਵੇਂ ਸਪੀਡ ਕੰਟਰੋਲ 'ਚ ਰੱਖਣੀ ਆ, ਉੱਦਾਂ ਹੀ ਤੁਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਕੰਟਰੋਲ 'ਚ ਰੱਖੋ।
ਕਿਸੇ ਦੇ ਕਹਿਣ ਤੇ ਨਾ ਜਾਓ, ਆਪਣੇ ਆਪ ਦੇ ਕੰਟਰੋਲ 'ਚ ਰੱਖੋ ਵੀ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਕਿੰਨਾ ਖਾਣਾ ਹੈ, ਕਿੰਨਾ ਬੋਲਣਾ ਹੈ, ਕਿੰਨਾ ਸੌਣਾ ਹੈ, ਉਹ ਆਪਣੇ ਆਪ ਡਿਸਾਈਡ ਕਰੋ। ਜਿਵੇਂ ਗੱਡੀ ਕੰਟਰੋਲ ਰੱਖੀ ਦੀ ਆ, ਉਹਦੀ ਇਹ ਨਹੀਂ ਆ ਵੀ ਜੇ ਉਹਦੀ ਸਪੀਡ ਤਿੰਨ ਸੌ ਨਹੀਂ ਤਿੰਨ ਸੌ, ਹਮੇਸ਼ਾ ਸੌ ਤੇ ਅੱਸੀ ਤੇ ਚੱਲਦੀ ਹੈ। ਸਰਕਾਰ ਵੀ ਉਹਨੂੰ ਕੰਟਰੋਲ ਰੱਖਦੀ ਹੈ ਤੇ ਅਸੀਂ ਵੀ ਉਹਨੂੰ ਕੰਟਰੋਲ ਰੱਖਦੇ ਹਾਂ, ਕਿਉਂਕਿ ਜੇ ਸਪੀਡ ਵੱਧ ਗਈ ਤਾਂ ਅਸੀਂ ਚੱਲ ਮਰ ਜਾਣਾ ਹੈ। ਤੇ ਉੱਦਾਂ ਹੀ ਆ, ਹਰ ਚੀਜ਼ ਜ਼ਿੰਦਗੀ 'ਚ ਮਾੜੀ ਆ ਤੇ ਉਹਦੇ ਨਾਲ ਹੀ ਜ਼ਿੰਦਗੀ ਖਤਮ ਹੋ ਜਾਂਦੀ ਹੈ।